ਇਹ ਡਾਕਟਰ ਇਹ ਗੱਲ ਕਹਿੰਦੇ ਵੀ ਜ਼ਿਆਦਾ ਬੋਲਣਾ ਵੀ ਇਹ ਮੇਰੇ ਵੀਰੋ ਡਿਪਰੈਸ਼ਨ ਹੈ ਇੱਕ, ਪਰ ਸਾਡਾ ਕਿੱਤਾ, ਸਾਡੀ ਰੋਜੀ ਰੋਟੀ ਹੈ।
ਮਾਈਗ੍ਰੇਨ ਹੋ ਜਾਂਦਾ ਬਾਈ।
ਹਾਂ, ਤੇ ਕਈ ਬੰਦੇ ਇਹ ਗੱਲ ਕਹਿ ਦਿੰਦੇ ਆ, ਬਾਈ ਯਾਰ ਇੰਨੇ ਪੈਸੇ, ਸਾਡਾ ਯਾਰ ਹਿਸਾਬ ਕਿਤਾਬ ਜਿਹਾ ਕਰ ਲੈ, ਇੰਨੇ ਕੁ ਰੁਪਈਏ ਲੈ ਲੈ ਯਾਰ। ਮੈਂ ਉਹਨਾਂ ਨੂੰ ਆਪਦੇ ਆਪ ਗੱਲ ਕਹਿਣੀ ਚਾਹੁੰਦਾ, ਭਾਵੇਂ ਕੋਈ ਕਵੇ ਚਾਹੇ ਕੋਈ ਨਾ ਕਵੇ, ਬਾਈ 15 ਸਾਲ ਹੋ ਗਏ ਆ ਇਹ ਕੰਮ ਕਰਦੇ ਨੂੰ। 15 ਸਾਲਾਂ ਦਾ ਆਹੀ ਕੁਝ ਖੱਟਿਆ ਆਪਾਂ। ਮੈਂ ਬਹੁਤ ਪੱਥਰ ਦੇ ਦਿਲ ਰੱਖ ਕੇ ਤੁਰਿਆ ਬਾਈ, ਵੀ ਚੱਲ ਕੋਈ ਨਾ ਯਾਰ, ਅਗਲੇ ਸਾਲ ਸਹੀ, ਐਤਕੀਂ ਘੱਟ ਮਿਲਿਆ, ਅਗਲੇ ਸਾਲ ਕਰ ਦਾਂਗੇ। ਉੱਥੇ ਇਹ ਗੱਲ ਹੁੰਦੀ ਰਹੀ ਆ, ਅਗਲੇ ਸਾਲ ਕੋਈ ਹੋਰ ਬੰਦਾ ਐਡ ਹੋ ਜਾਂਦਾ ਸੀ, ਧਰਮਾ ਕਲੇਰ ਉੱਤੇ ਕੱਟ ਆਫ ਹੋ ਜਾਂਦਾ ਸੀਗਾ। ਪਰ ਮੈਂ ਉਹ ਚੀਜ਼ ਨੂੰ ਸਵੀਕਾਰ ਕਰਿਆ ਬਾਈ, ਨੀਵਾਂ ਰਹਿ ਕੇ ਚੱਲਿਆ ਤੇ ਮੈਂ 15 ਸਾਲ ਕੱਢੇ ਨਾ, ਨਿਮਰਤਾ ਨਾਲ ਕੱਢੇ ਆ। ਪਰ ਮੈਂ ਬਾਈਆਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਯਾਰ, ਬਾਈ ਸਾਡੀ ਵੀ ਰੋਜੀ ਰੋਟੀ ਆ, ਜੇ ਆਪਾਂ ਇੰਨੇ ਰੁਪਈਏ ਲਾਉਣੇ, ਸਾਡਾ ਵੀ ਮਾੜਾ ਮੋਟਾ ਖਿਆਲ ਰੱਖਿਆ ਕਰੋ ਯਾਰ, ਠੀਕ ਹੈ ਨਾ? 46 ਡਿਗਰੀ ਤਾਪਮਾਨ ਤੇ ਬੋਲਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈ।
ਸਹੀ ਗੱਲ ਹੈ।
ਤੇ ਦੂਜੀ ਗੱਲ ਆ, ਲਾਈਵ ਵਾਲਾ ਗੱਗੂ ਬੈਠਾ, ਉਹਨਾਂ ਦੇ ਫੋਨ ਆ ਨਾ ਜਿਹੜੇ, ਉਹ ਬਾਈ ਗਰਮ ਹੋ ਜਾਂਦੇ, ਹੀਟ ਹੋ ਜਾਂਦੇ ਆ। ਸਾਰਾ ਸਾਰਾ ਦਿਨ ਧੁੱਪੇ ਕੰਮ ਕਰਦੇ ਆ ਬਾਈ, ਉਹਨਾਂ ਨੂੰ ਪਤਾ ਕੀ ਕਹਿੰਦੇ ਆ ਐਂਡ ਤੇ ਆ ਕੇ, ਬਾਈ ਯਾਰ ਬਾਈਟ ਹਿੱਲ ਗਿਆ, ਅਗਲੀ ਵਾਰੀ ਕਰ ਲਾਂਗੇ ਯਾਰ। ਮੈਂ ਇਹ ਗੱਲ ਕਹਿਣੀ ਚਾਹੁੰਦਾ ਬਾਈ ਬਣ ਕੇ, ਸਾਡੀ ਮਿੰਨਤ ਆ ਯਾਰ, ਜਿੰਨਾ ਕੁ ਕਰਨਾ ਨਾ ਬਾਈ ਬਣ ਕੇ ਪਹਿਲਾਂ ਕਲੀਅਰ ਕਰ ਲਿਆ ਕਰੋ, ਇੰਨੇ ਰੁਪਈਏ ਮਿਲਣਗੇ, ਆਉਣਾ ਆਓ, ਨਹੀਂ ਆਉਣਾ ਨਾ ਆਓ, ਉਹ ਅਗਲੇ ਦੀ ਮਰਜ਼ੀ ਹੈ। ਪਰ ਜਦੋਂ ਐਂਡ ਤੇ ਆ ਕੇ ਨਾ ਕੋਈ ਬੰਦਾ ਗੱਲ ਕਰਦਾ, ਨਾ ਕਮੇਟੀ ਕਈ ਵਾਰੀ ਗੱਲ ਕਰਦੀ, ਨਾ ਬੁਲਾਰਾ ਹੀ ਗੱਲ ਕਰਦਾ, ਫਿਰ ਉਦੋਂ ਵੀ ਕੰਮ ਡਬਲ ਮਾਈਂਡਡ ਹੋ ਜਾਂਦਾ। ਮੈਂ ਸਾਰਿਆਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਜਿੱਥੇ ਤੁਸੀਂ ਜਾਣਾ, ਜਿੱਥੇ ਤੁਹਾਡਾ ਪਿਆਰ ਹੈ, ਉਹ ਗੱਲ ਵੱਖਰੀ ਆ, ਪਰ ਬਾਈ ਬਣ ਕੇ ਯਾਰ ਮਾਣ ਪੂਰਾ ਕਰਿਆ ਕਰੋ ਬੰਦੇ ਦਾ ਯਾਰ। ਠੀਕ ਹੈ, ਗੱਲ ਕਹਿਣੀ ਸੀ ਲੱਖੀ ਮੈਂ ਕਹਿ
75 ਹੋ ਗਏ ਜੀ, 75, 75 ਸਕੋਰ ਹੋ ਗਿਆ। ਲੈ ਵੀ ਧਰਮਿਆ, ਬਹੁਤ ਵਧੀਆ, ਬਹੁਤ ਬਹੁਤ ਧੰਨਵਾਦ ਆ ਸਾਡੇ ਵੀਰਾਂ ਦਾ। ਇੱਕ ਮੇਰੀ ਬੇਨਤੀ ਹੈ, ਕਮੈਂਟੇਟਰ ਕਮੈਂਟੇਟਰ ਦੇ ਪੈਰ ਖਿੱਚਣੇ ਬੰਦ ਕਰ ਦਿਓ, ਲਾਈਵ ਵਾਲੇ ਲਾਈਵ ਦੇ ਪੈਰ ਖਿੱਚਣੇ ਬੰਦ ਕਰ ਦਿਓ। ਪੰਜੇ ਕਮੈਂਟੇਟਰਾਂ ਦੇ ਲਈ ਦੋਨੋਂ ਲਾਈਵ।